ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਜਿਹੜੀ ਆ ਭਾਫਾਂ ਨਿਕਲਦੀਆਂ ਨਾ ਜੀ, ਇਹ ਮਤਲਬ ਹੁਣ ਜੇ ਜਿਹਾ ਮੌਸਮ ਹੋਇਆ ਵਾ, ਉਹ ਮੌਸਮ ਦੇ ਅਕੋਰਡਿੰਗ ਜਿਹੜੇ ਚਾਹ ਪੀਂਦੇ ਆ ਉਹਨਾਂ ਨੂੰ ਪਤਾ। ਜਿੱਥੇ ਜਿੱਥੇ ਬਰਫ਼ ਪੈ ਰਹੀ ਆ, ਅਸੀਂ ਜਿਹੜੇ ਜਿਹੜੇ ਮੁਲਕਾਂ 'ਚ ਜਾਂ ਆਹ ਭਾਫਾਂ ਦਾ ਮੁੱਲ ਉਹਨਾਂ ਨੂੰ ਪਤਾ ਹੈ। ਹੈਂ, ਆਪਾਂ ਤਾਂ ਇਹ ਤੇ ਬਹੁਤ ਦੂਰ ਆ ਵਾਹਿਗੁਰੂ ਦੀ ਦਇਆ ਨਾਲ। ਤੇ ਸਾਜਰੇ ਸਾਜਰੇ ਜੀ ਪ੍ਰੋਜੈਕਟ ਚੱਲ ਪਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਖਾਂ ਪਰ ਤੇ ਉੱਪਰ ਨੂੰ ਚੱਕ ਲਓ ਜੀ ਥੋੜ੍ਹੀ ਜਿਹੀ ਇਹਨੂੰ, ਜੇ ਚੱਕ ਲਓਗੇ ਤਾਂ ਵਧੀਆ ਲੱਗਦਾ। ਹਾਂਜੀ, ਤੇ ਹੁਣ ਮਤਲਬ ਕੀ ਸਰਦਾਰਨੀ ਜੀ ਕੀ ਪੇਸ਼ ਕਰੋਗੇ ਅੱਜ?
ਹਾਂਜੀ। ਅੱਜ ਕੁਛ ਨਹੀਂ ਪੇਸ਼ ਕਰਨਾ, ਸ਼ਾਮ ਨੂੰ ਮੇਥਿਆਂ ਦੀ ਭੁਰਜੀ ਬਣਨੀ।
ਮੇਰੀ
ਗੋਭੀ ਦੀ ਸਬਜ਼ੀ ਪਈ ਆ ਹੁਣ।
ਗੋਭੀ ਦੀ ਸਬਜ਼ੀ ਪਈ ਆ, ਖਾ ਲਓ।
ਗੱਲ ਹੈਗੀ ਇੱਦਾਂ ਵੀ ਮਾਮੀ ਰਾਂ ਨੂੰ ਗਏ ਨੂੰ ਹਫ਼ਤਾ ਹੋ ਗਿਆ, ਹਫ਼ਤੇ ਤੋਂ ਉੱਪਰ ਹੋ ਚੱਲਿਆ ਨਾ, ਹੈ ਨਾ?
ਨਾ, ਕਈ ਦਿਨ ਹੋ ਗਏ।
ਹਾਂ।
ਹਫਤਾ ਦਾ ਮੈਨੂੰ ਲੱਗਦਾ ਮੈਨੇ ਬਿਮਾਰ ਹੋ ਗਈ ਤੀ, ਉਹ ਤੋਂ ਪਹਿਲਾਂ ਦੇ ਗਏ ਹੋਏ ਆ ਨਾ ਦੀਦੀ।
ਹਾਂ
15-20 ਦਿਨ ਹੋ ਗਏ।
ਹਾਂ,
15-20 ਦਿਨ ਹੋ ਗਏ ਗਏ ਨੂੰ।
15-20 ਦਿਨ ਹੋ ਗਏ।
ਹਾਂ।
ਤੇ 15-20 ਦਿਨ ਦੇ ਵਿੱਚ ਮੱਕੀ ਦੀ ਰੋਟੀ ਕਿੱਦਣ ਬਣੀ ਆਪਣੇ ਘਰ 'ਚ?
ਦੋ ਵਾਰ, ਦੋ ਵਾਰ, ਦੋ ਵਾਰ, ਪਾਪਾ ਜੀ ਨੂੰ ਚਾਰ ਚਾਰ।
ਮੱਕੀ ਦੀ ਰੋਟੀ ਰਾਤ ਬਣੀ ਆ।
ਅਸੀਂ ਕਿੱਥੇ ਗੁਰਦੁਆਰੇ 'ਚ ਜਾਣਾ, ਕਿਸੇ ਗੁਰਦੁਆਰੇ 'ਚ ਤਾਂ ਹੁਣ ਮੱਕੀ ਦੀਆਂ ਰੋਟੀਆਂ ਇੱਦਾਂ ਤਾਂ ਬਣਦੀਆਂ ਵੀ ਹੋਣਗੀਆਂ, ਇਹੋ ਜਿਹੀ ਤਾਂ ਨਹੀਂ ਗੱਲ ਹੈਗੀ।
ਬਣਦੀਆਂ ਐ, ਬਣਦੀਆਂ।
ਹਾਂ, ਕਿਹੜੇ ਗੁਰਦੁਆਰੇ 'ਚ?
ਗੜੀ ਸਾਹਿਬ, ਗੜੀ ਸਾਹਿਬ, ਗੜੀ ਸਾਹਿਬ।
ਫਿਰ ਉੱਥੇ ਹੀ ਜਾ ਆਉਂਦੇ ਨਾ, ਗੜੀ ਸਾਹਿਬ ਜਾਣਾ ਪੈਣਾ, ਚਮਕੌਰ ਸਾਹਿਬ।
ਗੜੀ ਸਾਹਿਬ ਜਾਂ ਮਰਜ਼ੀ ਜਾਓ।
ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕਹਿਣਾ ਮੈਂ ਚਾਹੁੰਦਾ ਹੈ ਵੀ ਮੱਕੀ ਦਾ ਆਟਾ ਵੀ ਤੁਹਾਡੇ ਕੋਲ ਪਿਆ ਹੈ,
ਹਮ,
ਹੂੰ ਹੂੰ
ਹੈ ਨਾ? ਆਹ ਮੇਥੇ ਵੀ ਪਏ ਆ।
ਹੂੰ।
ਅੱਛਾ ਅੱਛਾ, ਠੀਕ ਹੈ।
ਹੈਂ ਹੈਂ, ਵਾਹਿਗੁਰੂ ਦੀ ਦਇਆ ਨਾਲ ਆਪਣੇ ਗਾਂ ਨੇ ਵੱਛੀ ਵੀ ਦਿੱਤੀ ਹੋਈ ਹੈ।
ਹਾਂ, ਵਾਹਿਗੁਰੂ ਦੀ ਦਇਆ ਨਾਲ ਘਰ ਚ ਦਹੀਂ ਵੀ ਹੈ, ਮੈਨੂੰ ਐ ਵੀ ਹੁੰਦਾ ਹੈ।
ਵਾਹਿਗੁਰੂ ਦੀ ਦਇਆ ਨਾਲ ਘਰ 'ਚ ਦਹੀਂ ਵੀ ਹੈ।
ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਘਰ ਚ ਚੁੱਲ੍ਹਾ ਉੱਪਰ ਨਹੀਂ ਹੈਗਾ ਤੇ ਨੀਚੇ ਹੈ।
ਵਾਹਿਗੁਰੂ ਦੀ ਦਇਆ ਨਾਲ ਦੁੱਧ ਪਰ ਤੇ ਮਲਾਈ ਵੀ ਉਤਰੀ ਹੋਈ ਹੈ।
ਨਹੀਂ, ਮੇਰੀ ਗੱਲ ਤਾਂ ਨਹੀਂ ਸੁਣੀ ਹੁਣ ਵੀ ਮੈਂ ਕਿਹਾ
ਹਾਂ, ਤੇ ਵਾਹਿਗੁਰੂ ਦੀ ਦਇਆ ਨਾਲ ਮਹਾਰਾਜ ਨੇ ਤੁਹਾਨੂੰ ਦੋ ਦੋ ਹੱਥ ਵੀ ਦਿੱਤੇ ਹੋਏ ਆ।
ਵਾਹਿਗੁਰੂ ਦੀ ਕਿਰਪਾ ਨਾਲ ਇਹਦੇ ਵਿੱਚ ਰੋਟੀ ਮੱਕੀ ਦੀ ਨਹੀਂ ਵਧੀਆ ਬਣਦੀ।
ਵਾਹਿਗੁਰੂ ਦੀ ਕਿਰਪਾ ਨਾਲ ਬਸ ਤੁਹਾਨੂੰ ਥੋੜ੍ਹਾ ਜਿਹਾ ਦਿਮਾਗ ਦੀ ਕਮੀ ਰਹਿ ਗਈ ਵੀ ਸਾਜਰੇ ਸਾਜਰੇ ਜੇ ਮੇਥੇ ਦੀਆਂ ਰੋਟੀਆਂ ਬਣਾ ਕੇ ਤੁਸੀਂ
ਆਦੇ ਇੱਥੇ ਹੀ ਆਪਣਾ ਕੰਮ ਖਰਾਬ ਕਰ ਲੈਂਦਾ।
ਅੱਛਾ, ਸਾਜਰੇ ਸਾਜਰੇ ਅਸੀਂ ਪ੍ਰਸ਼ਾਦਾ ਬਣਾ ਕੇ ਡੱਬਾ ਬਣ ਭਰਤਾ।
ਛਕਾ ਦਿਓ, ਹੋਰ ਰੱਬ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਜਿਹੜਾ ਡੱਬੇ
ਤੇ ਜੇ ਕਹਿੰਦੇ ਹੁੰਦੇ ਆ ਨਾ ਵੀ ਕਿ ਕਿਸੇ ਨੇ ਚੀਜ਼ ਕੋਈ ਆਪਾਂ ਨੇ ਲੈਣੀ ਹੋਵੇ, ਮਤਲਬ ਖਾਣੀ ਹੋਵੇ, ਤਾਂ ਉਹਨੂੰ ਬੜੇ ਇੱਜ਼ਤ ਨਾਲ ਬੋਲਿਆ ਜਾਂਦਾ।
ਹਾਂ ਹਾਂਜੀ,
ਉੱਥੇ ਨਾ ਸਾਰੇ ਕੰਮ ਤੂੰ ਕਿੱਥੇ ਆ ਕੇ ਖਰਾਬ ਕਰਤਾ, ਦੇਖ ਲੈ। ਪਿੱਛੇ ਤੇ ਮੰਨ ਲਾ ਸਹੀ ਆਉਂਦਾ ਰਿਹਾ, ਆ ਕੇ ਲਾਸਟ ਵਿੱਚ ਪਤਾ ਕਿਆ ਕਹਿਤਾ ਇਹਨੇ? ਇਹਨਾਂ ਦਾ ਦਿਮਾਗ ਨਹੀਂ ਹੈਗਾ।
ਸਾਜਰੇ ਸਾਜਰੇ
ਮੈਂ ਇਹ ਗੱਲ ਤਾਂ ਕਹੀ ਨਹੀਂ, ਮੈਂ ਸਰਦਾਰਨੀ ਜੀ ਕਾ, ਸਰਦਾਰਨੀ ਜੀ, ਇਹ ਸਰਦਾਰਨੀ ਜੀ
ਦੇਖਿਆ ਦੇਖਿਆ, ਕਹਿ ਕੋ ਆ ਕੇ ਮੁੱਕਰਦਾ।
ਪ੍ਰਸ਼ਾਦਾ ਬਣਿਆ ਪਿਆ ਡੱਬੇ 'ਚ।
ਸੰਦੀਪ, ਆਪਣੀ ਟੋਪੀ ਉੱਪਰ ਨੂੰ ਚੱਕ।
ਆ ਟੋਪੀ ਫੇਰ ਅੱਖਾਂ ਪਰ ਆ ਗਈ।
ਨਹੀਂ, ਇਹਨੇ ਲਾਸਟ ਚ ਆ ਕੇ ਕਹਿਤਾ ਇਹਨਾਂ ਦਾ ਦਿਮਾਗ ਨਹੀਂ ਹੈਗਾ। ਨਾਲੇ ਤਾਂ ਬੰਦੇ ਨੇ ਕੰਮ ਕਰਾ ਲੈਣਾ।
ਮੈਂ ਤਾਂ ਇਹ ਗੱਲ ਕਹੀ ਓ ਨਹੀਂ ਨਾ, ਮਤਲਬ ਇਹ ਨਹੀਂ ਲੈ ਧੱਕੇ ਨਾਲ ਇਹ ਆ ਸ਼ਬਦ ਮੈਂ ਬੋਲਿਆ ਨਹੀਂ ਹੈਗਾ ਵੀ ਦਿਮਾਗ ਨਹੀਂ ਹੈਗਾ।
ਕਹੀ ਆ ਤਾਂ ਲੈ ਹੈ ਦੱਸ। ਮੇਰਾ ਦਿਮਾਗ ਇੱਕ
ਹੋਰ ਪਰ ਕਿਧਰ ਨੂੰ ਗੱਲ ਘੁਮਾ ਕੇ ਕਹਤੇ, ਕੰਨ ਫੜਿਆ ਚਾਹੇ ਘੁਮਾ ਕੇ ਸਿਰ ਪਰ ਨੂੰ ਫੜਿਆ, ਕੰਨ ਫੜਿਆ ਜ਼ਰੂਰ, ਮੈਂ ਇਹ ਗੱਲ ਨਹੀਂ ਕਿਹਾ ਵੀ ਦਿਮਾਗ ਨਹੀਂ ਹੈਗਾ।
ਮੇਰਾ ਦਿਮਾਗ ਵਿੱਕੀ ਜੋ ਮਰਜੀ ਆ, ਮੈਂ ਅੱਛਾ ਹੋਰ ਮੈਂ ਕਾਹਤੇ ਆਈ ਭੱਕ ਕੇ?
ਫੜਿਆ ਹੈ।
ਪਹਿਲਾਂ ਮੈਨੂੰ ਆਏਂ ਦੱਸ ਦੇ, ਨਹੀਂ ਮੈਂ ਆਪਣਾ ਚੁੱਪਚਾਪ ਲੱਗੀ ਰਹਿਣਾ ਤਾਂ ਕੰਮ। ਮੈਂ ਕਿਹਾ ਵੀ ਇਹ ਸਾਰਾ ਕੰਮ ਕਰਾ ਕਰੂ ਕੇ, ਹਾਂ, ਲਾਸਟ ਚ ਆ ਕੇ ਕਹਿਤਾ ਜੀ ਇਹਨਾਂ ਦਾ ਦਿਮਾਗ ਨਹੀਂ।
ਅੱਛਾ, ਹੁਣ ਉਹ ਗੁੱਸਾ ਖਾ ਕੇ ਕੰਮ ਛੱਡਤਾ।
ਨਾਲ ਤਾਂ ਬੰਦੇ ਤੇ ਕੰਮ ਕਰਾ ਲੈਣਾ ਬਾਬਾ ਜੀ ਨੇ, ਨਾਲੇ ਬਾਅਦ ਚੋਂ ਆਹ ਕੰਮ ਕਹਿ ਦੇਣਾ। ਤੇਰੇ ਵੀਰ ਦਾ ਵੀ ਆਹੀ ਕੰਮ ਆ।
ਦੇ ਲਓ।
ਉੱਥੇ ਬੰਦੇ ਨੂੰ ਗੁੱਸਾ ਆ ਜਾਂਦਾ।
ਨਹੀਂ ਤੁਸੀਂ ਮੈਂ ਜੇ ਤਾਂ ਗੱਲ ਗਲਤ ਕੀ ਹੋਵੇ ਭਾਈ ਇਹਨਾਂ ਦੇ ਵੀ ਇਹਨਾਂ ਦੇ ਪ੍ਰਸ਼ਾਦੇ ਬਣ ਨਹੀਂ ਸਕਦੇ, ਫਿਰ ਤਾਂ ਗੱਲ ਹੋ ਸਕਦੀ ਹੈ ਵੀ ਫਿਰ।
ਤੂੰ ਮਾਫੀ ਮੰਗ ਮੇਰੇ ਤੇ, ਤੂੰ ਮਾਫੀ ਮੰਗ, ਬਸ ਗੱਲ ਖਤਮ ਕਰ। ਉਹ ਵਿੱਕੀ, ਮੈਂ ਤੈਨੂੰ ਕਹਿ, ਤੂੰ ਮਾਫੀ ਮੰਗ ਲੈ ਮੇਰੇ ਤੇ, ਬਸ ਗੱਲ ਖਤਮ ਕਰ ਦੇ।
ਓਏ ਕਾਹਤੇ ਮੰਗੂਗਾ ਮਾਫੀ ਦੇ ਤੇ ਕਾਹਤੇ ਮੰਗੂਗਾ ਮਾਫੀ ਇਹ?
ਸੌਰੀ ਜੀ, ਸੌਰੀ ਜੀ, Sorry sorry.
ਆ ਮੰਗ ਲਿਆ, ਸੌਰੀ ਜੀ ਕਹਿਤੀ। ਗਲਤੀ ਦੇ ਪਿੱਛੇ ਮਾਫੀ ਮੰਗਣੀ ਕੋਈ ਉਹ ਗੱਲ ਨਹੀਂ।
ਹਾਂ ਲੈ ਲਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਜਿੱਥੇ ਅੜਨਾ ਉੱਥੇ ਅੜਨਾ ਵੀ ਗਲਤੀ ਮੇਰਾ ਭਾਈ ਕਰੇ ਨਹੀਂ ਸਕਦਾ ਕਿਸੇ ਪਾਸੇ ਤੇ ਵੀ।
ਗਲਤੀ ਕਰੀ ਆ।
ਅੱਛਾ, ਜਿੱਥੇ ਅੜਨਾ ਉੱਥੇ ਅੜ ਸਕਦੇ ਆ ਹਨਾ। ਹੁਣ ਮੈਂ ਅੜ ਸਕਦੀ ਆ ਵੀ ਹਜ਼ੂਰ ਸਾਹਿਬ ਜਾਣਾ।
ਹਾਂ ਗਲਤੀ ਉਹ ਫਿਰ ਤੇਰਾ ਅੜਨਾ ਤਾਂ ਅੜਨਾ ਹੀ ਨਹੀਂ ਹੈਗਾ।
ਹਾਂ
ਮੈਂ ਵੀਡੀਓ 'ਚ ਪਾ ਦੇਣਾ, ਮੈਂ ਸਾਰੀ ਗੱਲ ਦੱਸ ਦੇਣੀ ਹੈ। ਜੇ ਕਮੈਂਟ ਆ ਗਏ ਦੂਏ ਪਾਸੇ ਨੂੰ ਐਂ ਕਰਕੇ ਵੀ ਨਹੀਂ ਇਹ ਠੀਕ ਨਹੀਂ ਹੈਗੀ ਗੱਲ, ਫਿਰ
ਹਾਂ,
ਦੇਖਿਆ ਹੁਣ ਇਹਨਾਂ ਨੇ ਜਾਣ ਕੇ ਮੇਰੇ ਤੇ ਚੁੱਪ ਕਰਾਤਾ, ਜਾਣ ਕੇ ਦੇਖ ਲਾ।
ਨਹੀਂ ਨਹੀਂ, ਜਿਹੜੀ ਗੱਲ ਅਸੀਂ, ਹਾਂ ਅਸੀਂ ਵੀ ਤਾਂ ਉਹੀ ਗੱਲ ਪਿੱਛੇ ਕਹਿੰਦੇ ਹਾਂ।
ਅਸੀਂ ਵੀ ਉਹੀ ਗੱਲ ਪਿੱਛੇ ਕਹਿੰਦੇ ਆ,
ਠੀਕ ਆ ਮੈਂ।
ਕਹੀ ਤਾਂ ਅਸੀਂ ਕਹਿੰਦੇ ਵਾਹਿਗੁਰੂ ਤੈਨੂੰ ਹਮੇਸ਼ਾ ਹੀ ਠੀਕ ਰੱਖੇ, ਅਸੀਂ ਤੈਨੂੰ ਬਿਮਾਰ ਥੋੜ੍ਹਾ ਕਰਨਾ।
ਬਸ ਠੀਕ ਆ, ਫਿਰ ਠੀਕ ਹੈ, ਅਸੀਂ ਕਹਿੰਦੇ ਵਾਹਿਗੁਰੂ ਠੀਕ ਰੱਖੇ ਤੈਨੂੰ। ਹਾਂ ਹਾਂ,
ਲੋਕ ਤਾਂ ਪਹਿਲਾਂ ਹੀ ਸਾਲੇ ਪੁੱਠੇ ਪੁੱਠੇ ਬੋਲੀ ਜਾਂਦੇ ਵਿੱਚ ਨੂੰ, ਗੰਦੇ ਬੰਦੇ ਵੀ ਹੈਗੇ ਆ।
ਚੱਲ ਕੋਈ ਨਾ, ਉਹ ਤਾਂ ਜਿਹੋ ਜਿਹਾ ਆਪਣਾ ਦਿਮਾਗ ਆ, ਆਪ ਸਹੀ ਰਹੋ, ਬਸ ਗੱਲ ਖਤਮ।
ਚੱਲ ਕੋਈ ਨਹੀਂ। ਹਾਂ
ਗੱਲ ਸੁਣੋ, ਮਾਫੀ ਮੁਫੀ ਨਹੀਂ ਮੰਗਣੀ, ਉਹ ਤੁਹਾਨੂੰ ਦੱਸਾਂ ਮੈਂ
ਮੰਗ ਲਈ, ਮੰਗ ਤਾਂ ਲਈ, ਹੁਣ ਕਿੰਨੀ ਕੁ ਵਾਰ ਉਹ ਕਰਾਉਣਾ ਹੈ?
ਮੁੰਡੇ
ਦੁਬਾਰਾ ਮੰਗਵਾਉਣੀ ਉਹ ਤੇ ਉਹਨੂੰ ਲੋੜ ਆ, ਮੈਂ ਤੁਹਾਨੂੰ ਕਹੀ ਜਾਂਦੀ ਆ।
ਲੋ, ਉਹ ਪਤਾ ਗਰਾਰੀ ਕਿਆ ਫਸੀ ਵੀ ਆ, ਆ ਪਿਆ ਇੱਧਰ ਥਾਲ ਦੇ ਵਿੱਚ।
ਕਿਆ ਲੋੜ ਹੈ। ਕਿਆ ਆਹਾ ਹਾਂ ਫਿਰ ਕਿਆ ਹੋ ਗਿਆ, ਮੈਂ ਬਣਾ ਦੇਣੀ ਆ, ਲਿਆ ਰੋਟੀਆਂ ਚਾਰ ਹੋਰੇ, ਕਿਆ ਗੱਲ ਆ।
ਹਾਂ, ਇਹ ਉਹਦੀ ਗਰਾਰੀ ਫਸੀ ਵੀ ਆ, ਕਹਿੰਦੇ ਵੀ ਮੇਥਿਆਂ ਦੀ ਭੁਰਜੀ ਬਣਨੀ ਹੈ।
ਭੁਰਜੀ ਬਣ।
ਮਾਂ ਵੀ ਨਹੀਂ ਵੀ ਮੱਕੀ ਦਾ ਆਟਾ ਪਿਆ ਘਰ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਵੀ।
ਉਹ ਨਹੀਂ ਰੋਟੀਆਂ ਬਣਾਉਣੀਆਂ। ਹਾਂ ਉਦਣ ਉਹਨੂੰ ਵੀ ਦਿੱਤਾ ਤਾਂ ਵਿਚਾਰੇ ਨੂੰ ਆਪਾਂ ਨੇ, ਕਿਆ ਕਹਿੰਦੇ ਆ ਉਹ ਕਿਹੜਾ ਆਇਆ ਤਾਂ ਹਲਵਾਈ ਸਾਹਿਬ।
ਹਾਂ, ਇਹ ਹਲਵਾਈ ਜੀ ਨੂੰ ਤੇ ਵੀ ਜਿੱਦਣ ਦੀ ਮਾਮੀ ਗਈ ਵੀ ਆ, ਉਦਣ ਦਾ ਘਰ 'ਚ ਮੱਕੀ ਦਾ ਪ੍ਰਸ਼ਾਦਾ ਨਹੀਂ ਬਣਿਆ।
ਵੀ 10 12 ਦਿਨ ਹੋ ਗਏ।
ਨਾ ਨਾ ਬਣਾ ਲੈ, ਮੈਨੂੰ ਕੱਲ ਪਤਾ ਨਹੀਂ, ਮੈਂ ਪਰਸੋਂ ਆਪਣੀ ਛੇ।
ਉਹ ਕਾਹਨੂੰ ਦੋ ਕੁ ਬਸ ਤਿੰਨ ਬਸ ਤੈਨੂੰ ਬਣਾਤੀਆਂ, ਜੇ ਪਾਪਾ ਜੀ ਨੇ ਕਹਤਾ ਪਾਪਾ ਜੀ ਨੂੰ ਬਣਾਤੀਆਂ, ਬਸ ਉਹ ਕੰਮ।
ਹਾਂ ਹਾਂ, ਸਾਰਿਆਂ ਵਾਸਤੇ ਨਹੀਂ,
ਸਭ ਦਾ ਚਾਅ ਪੂਰਾ ਤਾਂ ਕਰਿਆ, ਜੇ ਤੂੰ ਕਹਿੰਦਾ ਖਬਰੇ ਤੈਨੂੰ ਵੀ ਬਣਾ ਦੇਣੀ ਸੀ ਮੈਂ।
ਇਹ ਕਹੇ ਦੀ ਬਣਾਉਣੀ ਹੈ।
ਉਹ ਨਹੀਂ ਨਹੀਂ, ਤੁਸੀਂ
ਕੁਛ ਵੀ ਆ ਚਾਹੇ, ਜੇ ਕਹਿੰਦਾ ਭਾਬੀ ਜੀ ਮੇਰੇ ਮੱਕੀ ਦੀ ਰੋਟੀ ਖਾਣ ਨੂੰ ਜੀ ਕਰਦਾ, ਦੋ ਲਾਏ ਦਿਓ, ਮੈਂ ਲਾ ਦੇਣੀ ਸੀ।
ਉਹ ਮੈਂ ਤਾਂ ਇੱਕ ਮਿੰਟ।
ਕੱਲ ਮੂਲੀ ਵਾਲੀ ਮੂਲੀ ਕੱਦੂਕਸ ਕਰੇੜੀ ਮੈਂ ਛੱਤੀ ਕੁਛ ਬੋਲ ਸਕਦੀ ਸੀ ਇਹਨੂੰ, ਮੈਂ ਜਦੇ ਬਣਾਤੀ ਆ ਨਾ ਚੁੱਪਚਾਪ।
ਹਾਂ
ਇਹ ਕਹਿ ਰੋਟੀ ਦਾ ਤਾਂ ਬਣਾ ਦੇ ਇੱਕ ਇੱਕ ਚੁੱਪ ਚਾਪ, ਯਾਨੀ ਮਤਲਬ ਹੈ ਕਿ ਇਹਨਾਂ ਦੇ ਵੱਲ ਕਲੇਸ਼ ਕਰਕੇ ਰੋਟੀ ਬਣਨੀ ਚਾਹੀਦੀ ਹੈ, ਚੁੱਪ ਚਾਪ ਨਹੀਂ ਬਣਨੀ ਚਾਹੀਦੀ।
ਲੈ ਆ ਕੇ ਦੇਖਿਆ। ਹਾਂ ਹਾਂ,
ਨਹੀਂ ਵੀ ਮੱਕੀ ਦੀਆਂ ਜੇ ਇਹ ਕਹਿੰਦਾ ਤਾਂ ਨਾ ਬਣਦੀਆਂ।
ਉਹ ਨਹੀਂ,
ਨਹੀਂ, ਤੁਸੀਂ ਸੁਣੋ ਮੇਰੀ ਗੱਲ। ਉਹ ਯਾਰ ਖੜ ਜਾ ਯਾਰ, ਉਹੀ ਵਿੱਚ ਉਹ ਨਹੀਂ ਨਹੀਂ ਪਤਾ ਨਹੀਂ ਕਿੱਧਰ ਦਬਾ। ਹੁਣ ਇੱਧਰ ਕਰ ਮੇਰੀ, ਚੱਲ ਤੂੰ ਹੀ ਕਰ ਲਾ ਪੂਰੀ, ਮੈਂ ਤਾਂ ਥੱਲੇ ਬੈਠ ਮੈਨੂੰ।
ਉਹ ਮੇਰੀ ਗੱਲ ਮੈਂ ਪਤਾ ਕਾਹਤੇ, ਮੈਂ ਕਾਹਤੇ ਕਹਿੰਦਾ, ਮੈਨੂੰ ਦੇਖ ਮੇਰਾ ਪ੍ਰਸ਼ਾਦਾ ਛਕਣ ਦਾ ਟਾਈਮ ਨਹੀਂ ਹੈਗਾ ਵੀ ਮੈਂ ਜਦ ਤੁਸੀਂ ਬਣਾਉਂਦੇ ਜਦੇ ਆ ਕੇ ਛਕ ਲੈਣਾ।
ਹਾਂ।
ਮੈਂ ਖਾਣਾ ਆ ਕੇ 10 ਵਜੇ ਪ੍ਰਸ਼ਾਦਾ, 10 ਵਜੇ ਜੇ ਹੁਣ ਕਣਕ ਦੇ ਬਣੇ ਹੋਣਗੇ, ਮੈਂ ਤੁਹਾਨੂੰ ਫੇਰ ਕਹਾਂ ਆ ਕੇ ਵੀ ਤੁਸੀਂ ਮੱਕੀ ਦੀਆਂ ਬਣਾ ਕੇ ਦਿਓ, ਇਹ ਗੱਲ ਨਹੀਂ ਬਣਦਾ। ਮੇਰੀ ਘਰ ਵਾਲੀ ਪਈ ਹੋਵੇ ਬੈੱਡ ਪਰ, ਹੈਂ, ਤੁਹਾਨੂੰ ਕਹਾਂ ਮੈਂ ਮੈਨੂੰ ਮੱਕੀ ਦੇ ਪ੍ਰਸ਼ਾਦੇ ਬਣਾ ਕੇ ਦਿਓ, ਇਹ ਤਾਂ ਮੈਨੂੰ ਆਪਣੇ ਆਪ 'ਤੇ ਚਾਹੀਦਾ ਵੀ ਹਾਂ ਵੀ ਜੋ ਬਣਿਆ ਵੀ ਛਕ ਲੈ ਭਾਈ।
ਮੇਰੇ ਹਿਸਾਬ ਨਾਲ ਤਾਂ ਉਹ ਗੱਲ ਤੇਰੀ ਬੜੀ ਵੈਰੀ ਗੁੱਡ, ਸ਼ਾਬਾਸ਼ ਏ।
ਫੇਰ
ਅੱਛਾ
ਜੇ ਤੂੰ ਮੈਨੂੰ ਆਈ ਮੰਨ ਕੇ ਚੱਲ ਕਣਕ ਦੀ ਰੋਟੀ ਬਣੀ ਹੋਈ ਆ ਨਾ, ਤਾਂ 10 ਵਜੇ ਆ ਕੇ ਛਕ ਰਿਹਾ।
ਹਾਂਜੀ,
ਜੇ ਤੂੰ ਛਕਦਾ ਛਕਦਾ ਵੀ ਮੈਨੂੰ ਇੰਨੀ ਗੱਲ ਕਹਿ ਦਵੇਂ ਵੀ ਮੱਕੀ ਦੀ ਰੋਟੀ ਨੂੰ ਜੀ ਕਰਦਾ
ਉਹ ਮੈਂ ਜ਼ਰੂਰੀ ਤੁਸੀਂ ਇੱਧਰ ਕੱਪੜੇ ਧੋਂਦੇ ਹੋ, ਮੈਂ ਉਰੇ ਆ ਕੇ ਤੁਹਾਡੇ।
ਅੱਛਾ, ਸੁਣੀ, ਚੱਲ ਕੋਈ ਗੱਲ ਨਹੀਂ, ਇਹ
ਆ।
ਠੀਕ
ਨਹੀਂ,
ਗੱਲ ਸੁਣੋ ਜੀ, ਖੜ ਜਾਓ, ਠੀਕ
ਹਾਂ
ਉਹ ਪੂਰੀ ਤਾਂ ਹੋ ਲੈਣ ਦੇ, ਉਹ ਪੂਰੀ ਹੋ ਲੈਣ ਦੇ।
ਹੈ, ਮੈਂ ਨਹੀਂ ਪੂਰੀ ਹੋਣ ਦੇਣੀ।
ਵੀ ਮੇਰੇ ਮੱਕੀ ਦੀ ਰੋਟੀ ਨੂੰ ਜੀ ਕਰਦਾ ਤਾਂ ਦੇਖ ਲਿਓ ਤੁਸੀਂ ਕੱਲ ਕੁੱਲੂ ਜਾਂ ਬਣਾਉਂਗੇ ਬਣਾ ਦਿਓ, ਜੇ ਨਾ ਬਣਾਵਾਂ ਮੈਂ ਫੇਰ ਕਹੀਂ।
ਅੱਛਾ ਠੀਕ ਹੈ, ਅੱਛਾ ਕੱਲ ਕੁੱਲ ਨੂੰ, ਕੱਲ ਕੁੱਲ ਨੂੰ ਲੈ।
ਲੈ ਹੁਣ ਬਣਾਈ, ਹੁਣ ਬਣਾਉਣ ਨੂੰ ਕਹਿੰਦਾ ਮੈਂ ਹੁਣ ਤੱਕ ਕਿੱਥੇ ਤੇ ਕਿੱਥੇ ਗੱਲ ਪਜਾਈ ਪਈ ਆ।
ਓਹੋ ਲੈ ਹੋਰੇ ਪਾਸੇ ਗੱਲ ਲੈ ਗਿਆ।
ਹਾਂ,
ਮੈਂ ਹੁਣ ਬਣਾਉਣ ਨੂੰ ਕਹਿੰਦਾ ਵੀ ਮੈਂ
ਇਹ ਕਹਿੰਦਾ ਵੀ ਮੈਂ ਕਹਿ ਨਹੀਂ ਸਕਦਾ ਆ ਵੀ ਮੈਨੂੰ ਰੋਟੀ ਬਣਾ ਦਿਓ ਵੀ 10 ਵਜੇ ਤਾਂ ਮੈਂ ਖਾਣੀ ਆ।
ਕਿਆ ਨਹੀਂ ਕਹਿ ਸਕਦਾ ਉਹਦਾ ਪਤਾ ਕਿਆ ਸੁਭਾਅ, ਮੈਂ ਤੈਨੂੰ ਨੋਟ ਕਰ ਗੱਲ, ਉਹਨੂੰ ਆਏ ਆ ਵੀ ਤੇਰੇ ਦਿਮਾਗ ਦੇ ਵਿੱਚ ਕਿਤੇ ਇਹ ਗੱਲ ਨਾ ਆ ਜਾਵੇ ਵੀ ਇਹਦੀ ਘਰ ਵਾਲੀ ਤਾਂ ਪਈ ਆ ਅੰਦਰ, ਮੈਨੂੰ ਰੋਟੀਆਂ ਨੂੰ ਕਹਿੰਦਾ ਇਹ।
ਆਏ ਤਾਂ ਫਿਰ ਮੈਂ ਕਹਿਣੇ ਨੂੰ ਤਾਂ ਮੈਂ ਕਣਕ ਦੀ ਵੀ ਕਹਿ ਦੂੰਗੀ।
ਮੈਨੂੰ ਮੈਂ ਸੁਣ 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 ਲੈ ਮੇਰੀ, ਇਹ ਗੱਲ ਨਹੀਂ ਹੁੰਦੀ, ਗੱਲ ਪੁਆਇੰਟ ਨੋਟ ਕਰ ਵੀ ਇੱਕ ਜਿਹੜੀ ਸਪੈਸ਼ਲ ਚੁਆਇਸ ਤੇ ਚੀਜ਼ ਬਣਾਉਣੀ ਹੈ ਉਹਦੇ ਲਈ ਗੱਲ ਹੁੰਦੀ ਆ।
ਹੂੰ।
ਫਿਰ ਤੈਨੂੰ ਬੋਲਣ ਦਾ ਵੀ ਮੈਨੂੰ ਪਤਾ ਵੀ ਕਿੰਨਾ ਕੁ ਤਰੀਕਾ ਹੈਗਾ, ਤੂੰ ਕਹਿ ਵੀ ਦਿੰਦੀ ਆ ਇਹ ਗੱਲ, ਕਈ ਵਾਰ ਮੈਂ ਸੁਣੀ ਆ ਆਪ, ਮੈਨੂੰ ਵੀ ਕਹਿ ਦਿੰਦੀ ਤੂੰ ਵਿੱਕੀ ਨੂੰ ਤਾਂ ਕਹਿ ਦਿੰਦੀ ਹੈ ਵੀ ਜਿਹੜਾ ਕੁਝ ਬਣਿਆ ਵਾ ਖਾ ਲਓ ਬਈ। ਅੱਛਾ ਕਰਨ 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 ਜਿਹੜਾ ਕੋ ਮਰਜ਼ੀ ਕਹਿ ਦੇਵੇ, ਭਾਵੇਂ ਜਦ ਮਰਜ਼ੀ ਅੱਧੀ ਰਾਤ ਨੂੰ ਕਹਿ ਦੇਵੇ, ਸਕੂਲ ਤੇ ਆ ਕੇ ਕਹਿ ਦੇਵੇ, ਨਾਲੇ ਦਿਖਦਾ ਵੀ 10 ਰੋਟੀਆਂ ਖਾਈਆਂ ਵੀਆਂ, ਜੇ ਉਹਨੇ ਫੇਰ ਬਰਗਰ ਮੰਗ ਲਿਆ ਉਹ ਵੀ ਲਿਆ ਕੇ ਦੇਣਾ ਕਿਧਰੇ ਪਾਸੇ ਤੇ ਸਾਰਾ ਕੁਝ, ਉਹ ਐਡਾ ਢਿੱਡ ਕਰੀ ਫਿਰਦਾ ਉਹ।
ਹੁਣ ਲਾਸਟ 'ਚ ਉੱਥੇ ਹੀ ਆ ਗਈ।
ਉਹ ਪਰਸੋਂ ਦੀ ਗੱਲ ਸੁਣ ਲੈ, ਉਹਨੇ ਪਰਸੋਂ ਕੜੀ ਚੌਲ ਖਾਦੇ ਰੱਜ ਕੇ।
ਹਾਂ
ਰਾਤ ਨੂੰ ਭਈਆ ਔਰ 7 ਵਜੇ ਆਇਆ, ਕਹਿੰਦਾ ਜੀ ਮੈਂ ਪੈਸੇ ਦੇ ਕੇ ਆਉਣੇ ਅੱਡੇ ਪਰ, ਵੀ ਉਹ ਢਾਬੇ ਵਾਲਿਆਂ ਦੇ ਕੁਛ ਲੱਤਾ ਹੋਣਾ ਸਮੋਸੇ ਸਮੂਸੇ, ਵਿਚਾਰਾ ਪਤਾ ਨਹੀਂ ਕਿ ਕਾਹਦਾ ਕੋਈ ਹਿਸਾਬ ਕਿਤਾਬ ਹੋਣਾ ਉਹਦਾ ਕਿਸੇ ਨਾਲ।
ਹਾਂ ਹਾਂ,
ਕਹਿੰਦਾ ਵੀ 500 ਰੁਪਇਆ ਚਾਹੀਦਾ ਵਾ, ਵੀ ਬੀਬੀ ਜੀ ਤੇ ਲੈ ਲਾ ਅੰਦਰ ਜਾ ਕੇ, ਗਾਹਾਂ ਜਾ ਕੇ ਕਹਿ ਦੇ ਤੂੰ ਮੈਂ ਇੱਥੇ ਪਤਾ ਨਹੀਂ ਕਿਆ ਕਰਦਾ ਤਾਂ ਥੱਲੇ ਦਾ ਪਤਾ ਨਹੀਂ। 500 ਰੁਪਇਆ ਉਹਨੂੰ ਹੋਰ ਦੇ ਦਿੱਤਾ, ਇੰਨੇ ਬਰਗਰ ਆਉਣੇ ਚਾਹੀਦੇ ਨਾਲ, ਟਿੱਕੀ ਆਉਣੀ ਚਾਹੀਦੀ ਆ, ਨਿਊਡਲ ਆਉਣੇ ਚਾਹੀਦੇ ਆ।
500 ਦਿੱਤਾ ਤਾਂ ਸੰਦੀਪ,
200।
ਉਹ ਮਹਾਂ ਵੀ ਆ ਤਾਂ ਸੁਲਾ ਸਲਾ ਜੇ ਅਸੀਂ ਨਹੀਂ ਲਿਆ ਕੇ ਦਿੱਤਾ ਤਾਂ ਹੁਣ ਭਈਆ ਅੜ ਕੇ ਆ ਗਿਆ।
200 ਰੁਪਏ ਦਿੱਤਾ।
ਇਹਨਾਂ ਨੇ ਭਈਏ ਨੂੰ ਕਹਿ ਦਿੱਤਾ, ਕਹਿੰਦਾ ਵੀ ਛੋਟੂ ਆ ਲਿਆ ਦੇ ਸਾਨੂੰ।
ਆਪਣੀ ਚੁਆਇਸ ਜਿਹੜੇ 5 ਮਿੰਟਾਂ 'ਚ ਪੂਰੀ ਕਰ। ਅਸੀਂ ਚੁਆਇਸ ਅਸੀਂ ਕਹਿੰਦੇ ਵੀ ਬਾਹਰ ਨਾ ਖਾਈਏ ਪੀਏ ਬਹੁਤਾ। ਮੰਨ ਲਓ ਉਦਣ ਕਰਨ ਦਾ ਜਨਮ ਦਿਨ ਮਨਾਉਣਾ ਤਾਂ ਉਹ ਤਾਂ ਤੁਹਾਨੂੰ ਅਸੀਂ ਪਾਰਟ ਦਿਖਾਏ ਹੀ ਨਹੀਂ ਹੈਗੇ, ਜਿਹਦੇ ਵਿੱਚ ਇਹ ਕਹਿੰਦੇ ਨਾ ਜੀ ਅਸੀਂ ਤਾਂ ਘਰੇ ਰੋਟੀ ਪਕਾਉਣੀ ਨਹੀਂ ਹੈਗੀ, ਅਸੀਂ ਤਾਂ ਕੁਝ ਕਰਨਾ ਹੀ, ਤਾਂ ਬਾਹਰ ਹੀ ਖਾਣੇ ਆ ਖਾਣੇ। ਫਿਰ ਉਹਦੇ ਵਿੱਚ ਚਲੋ ਇਹਨਾਂ ਨੇ ਇੱਕ ਗੱਲ ਇਨਕਲੂਡ ਕਰਤੀ ਸੀ ਵੀ ਚਲੋ ਮਾਣੇ ਉਦੋਂ ਸੋਰੀ ਮਾਣੇ ਮਾਜਰੇ ਕਿਹਾ ਹੋਗਾ ਤਾਂ ਦੂਏ ਵੀ ਉਹਨਾਂ ਨੇ ਆਉਣਾ ਵਿੱਚ ਵੀ ਫਿਰ ਐਂ ਚੰਗਾ ਨਹੀਂ ਲੱਗਦਾ ਘਰ ਰੁਕਣੀ, ਫਿਰ ਵੀ ਚਲੋ ਕਿਤੇ ਖਾ ਲਾਂਗੇ ਬੈਠ ਕੇ। ਪਰ ਨਹੀਂ ਇਹ ਬਾਹਰ ਨੂੰ ਕਦੇ ਦੌੜਦੀਆਂ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗਦਾ ਨਾ ਦਾ।
ਕਦੇ ਕਦੇ ਨਾ ਅਰੇ ਵੀ ਬੰਦੇ ਨੂੰ ਬਾਹਰ ਵੀ ਇੰਜੋਏ ਕਰਨਾ ਚਾਹੀਦਾ।
ਕਦੇ
ਅੱਛਾ,
ਸਾਰੀ ਜ਼ਿੰਦਗੀ ਘਰਾਂ ਕਿੱਕਣਾ ਕੱਢਦੀ, ਤੁਸੀਂ ਤਾਂ ਰੋਜ਼ ਤੁਰੇ ਰਹਿੰਦੇ ਆ। ਹੁਣ ਮੇਰੇ ਵਰਗੀ ਨੇ ਸਾਲ ਦੇ ਸਾਲ, ਇੱਕ ਮਿੰਟ, ਤੁਸੀਂ ਮੰਨ ਲਓ ਹੁਣ ਕੱਪੜੇ ਪਾ ਕੇ ਸ਼ਾਮ ਨੂੰ ਆਉਣਾ, ਚਾਹੇ ਜਿਵੇਂ ਮਰਜ਼ੀ ਆ, ਮੰਨ ਕੇ ਚੱਲੋ ਇੱਕ ਗੱਲ ਆ, ਚਾਹੇ ਕੰਮ ਨੂੰ ਹੀ ਜਾਂਦੇ ਆ।
ਕਿੱਥੇ ਨੂੰ ਕਿੱਥੇ ਨੂੰ?
ਮੇਰੇ ਵਰਗੀ ਨੇ ਜੇ ਸਾਲ ਬਾਅਦ, 6 ਮਹੀਨੇ ਬਾਅਦ, 2 ਮਹੀਨੇ ਬਾਅਦ ਬਾਜ਼ਾਰ ਜਾਣਾ, ਉਹਦੇ ਵਾਸਤੇ ਵਿਆਹ ਵਾਲਾ ਦਿਨ ਹੁੰਦਾ ਇੱਕ ਤਰੀਕੇ ਦਾ ਵੀ ਹਾਏ ਮੈਂ ਅੱਜ ਰੋਪੜ ਨੂੰ ਜਾਣਾ ਹੈ।
ਫੇਰ ਪਾ ਕੇ ਜਾਣਾ ਉਹੀ ਸੜਿਆ ਹੋਇਆ ਸੂਟ।
ਜੋ ਮਰਜ਼ੀ ਹੈ, ਸੂਟਾਂ ਦੀ ਗੱਲ ਨਹੀਂ ਹੈਗੀ, ਬੰਦੇ ਦੇ ਆਪਣੇ ਮਨ 'ਚ ਚਾਅ ਹੁੰਦਾ,
ਆ ਟੋਪੀ ਇਹ ਕਿਆ ਹੈ? ਮੈਨੂੰ ਤਾਂ ਨਹੀਂ ਸਮਝ ਲੱਗਦਾ, ਹੌਲੀ ਹੌਲੀ ਇਹਨੇ ਲੱਕ ਪਰ ਆ ਜਾਣਾ ਇਹਦੇ।
ਆਪਣੇ ਮਨ 'ਚ ਚਾਅ ਹੁੰਦਾ। ਤੁਹਾਡੇ ਮਨ 'ਚ ਕਾਹਦਾ ਚਾਅ ਜੀ ਨੇ ਰੋਜ਼ ਤੁਰਿਆ ਰਹਿਣਾ?
ਚੱਲ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਚਾਅ ਪੂਰੇ ਕਰ ਦਿੰਦਾ ਮੈਂ ਤੁਹਾਨੂੰ, ਰੋਜ਼ ਰੋਪੜ ਲੈ ਕੇ ਜਾਇਆ ਕਰੂੰਗਾ, ਘੁਮਾ ਕੇ ਲਿਆਉਣਾ,
ਮੈਂ ਨਹੀਂ ਆਏ, ਇੰਨਾ ਵੀ ਨਹੀਂ ਜਾਣਾ,
ਅੱਲੇ ਕੰਮ ਨੂੰ ਤਾਂ ਜਾਣਾ ਨਹੀਂ।
ਮੈਂ ਨਹੀਂ ਆਏ ਜਾਣਾ ਬਾਈ,
ਪਰ ਖਾ ਕੇ ਨਹੀਂ ਆਉਣਾ ਉੱਥੇ ਦੇ ਕੁਛ ਵੀ। ਬਸ ਗੱਲ ਆਹ ਹੈ।
ਮੈਂ ਨਾ ਖਾ ਕੇ ਆਉਣਾ, ਨਾ ਮੈਂ ਰੋਜ਼ ਜਾਣਾ। ਇਹ ਆਪਣੇ ਬਰਦਾਸ਼ਤ ਤੇ ਬਾਹਰ ਆ ਗੱਲ।
ਇਹ ਤਾਂ ਬਸ ਫੋਨ ਤੇ ਹੀ ਆਰਡਰ ਮਾਰਨਾ ਵੀ ਅੱਜ ਚੀਜ਼ ਹੋਣੀ ਚਾਹੀਦੀ ਹੈ ਨਿਆਣਿਆਂ ਤੇ। ਜੇ ਰੀਤ ਤੇ ਫੋਨ ਕਰਾ ਕੱਲ ਕੱਲ ਜਦ ਆਪਾਂ ਗਏ ਤੇ ਹੈ ਰੀਤ ਪਾਸਤਾ ਖਾਣਾ ਪਾਸਤਾ, ਮੈਂ ਕਿਹਾ ਮੈਂ ਸੰਤਰੇ ਲੈ ਲੈ, ਨਾ ਨਾ ਪਾਸਤਾ
ਹੂੰ
ਆਹ ਚੀਜ਼ਾਂ ਚਾਹੀਦੀਆਂ, ਜਿਕਣਾ ਸੰਤਰਾ ਹੋ ਗਿਆ, ਕੇਲੇ ਹੋ ਗਏ, ਫਰੂਟ।
ਖਾਣਾ। ਅਮਰੂਦ ਵੀ ਲਿਆਂਦੇ, ਸੇਬ ਹੈ ਇੱਧਰ।
ਹਾਂ, ਜਿਹੜੇ ਫਰੂਟਸ ਵਗੈਰਾ ਨਾ, ਇਹਨੂੰ ਖਾਓ ਘਰ ਦੇ ਵਿੱਚ।
ਫਿਰ ਕਹਿੰਦੀ ਮਨਚੂਰੀਅਨ ਦੀ ਪਲੇਟ ਕਹਦੇ, ਮਨਚੂਰੀਅਨ ਦੀ।
ਜੇ ਇੱਥੇ ਤਕਲੀਫ ਹੁੰਦੀ ਹੈ ਮੈਨੂੰ। 1000 ਰੁਪਏ ਦਾ ਫਰੂਟ ਲਿਆ ਕੇ ਰੱਖੋ, ਉਹਦੇ ਚੋਂ ਖਾਲੀ ਹੋਣ ਨਾ ਦਿਓ ਫਰਿੱਜ ਨੂੰ। ਫਰੂਟ ਖਾਓ ਜਿੰਨਾ ਖਾਣਾ। ਉਹਦੇ ਵਿੱਚ ਵੀ ਇੱਕ ਦੋ ਫਰੂਟ ਇਹੋ ਜਿਹੇ ਜਿਨ੍ਹਾਂ ਨੂੰ ਨਾ ਮਾੜਾ ਜਿਹਾ ਕੁ ਧੋ ਸਵਾਰ ਕੇ ਖਾਇਆ ਕਰੋ, ਕਿਉਂਕਿ ਮਸਾਲੇ ਮਸੂਲੇ ਲੱਗੇ ਹੋਏ ਹੁੰਦੇ ਆ, ਜਿਹਦੇ ਕਰਕੇ
ਚੱਲ ਅੱਜ ਤੇ ਚੱਲ ਅੱਜ ਤੇ ਅਸੀਂ ਆਹ ਆਪਣਾ ਦੂਆ ਰਾਸ਼ਨ ਪਾਣੀ ਬੰਦ, ਆਪਣਾ ਫਰੂਟ ਖਾਇਆ ਕਰਾਂਗੇ,
ਹੂੰ
ਖਾ ਲਿਆ ਕਰੋ। ਉਹ ਮੈਂ ਕਹਿੰਦਾ ਐਂ ਕਰਦੇ ਆ ਆਪਾਂ, ਇੱਕ ਕਹਿੰਦੇ ਹੁੰਦੇ ਆ ਅੰਨ ਨੂੰ ਤੇ ਅੰਨ ਉਹ ਪਹਿਲਾਂ ਪਹਿਲਾਂ ਪਤਾ ਕਿਆ ਹੁੰਦਾ ਤਾ ਪੁਰਾਣੇ ਸਮਿਆਂ ਦੇ ਵਿੱਚ, ਜਿਹੜਾ ਕਿਆ ਕਹਿੰਦੇ ਆ ਤੇਰਾ ਉਹ ਰੱਖਿਆ ਕਰਦੇ ਤੇ ਵਰਤ, ਉਹ ਵਰਤ ਇਹਨਾਂ ਗੱਲਾਂ ਦੀ ਰੱਖਿਆ ਕਰਦੇ ਹੁੰਦੇ ਤੇ ਪਹਿਲਾਂ
ਬਸ ਰੋਟੀ ਵੀ ਬੰਦ।
ਹਾਂ
ਸਰੀਰ ਨੂੰ ਸੈੱਟ ਕਰਨ ਵਾਸਤੇ।
ਹਾਂ,
ਆਪਾਂ ਇੱਕ ਦਿਨ ਮੰਨ ਲਓ ਵੀ ਅੱਜ ਕੁਛ ਨਹੀਂ ਖਾਣਾ, ਮੰਨ ਲਓ ਵੀ ਅੱਜ ਨਹੀਂ, ਅੱਜ ਤਾਂ ਖਾਣਾ ਹੈ
ਹਾਂ,
ਅੱਜ ਤੱਕ ਖਾਲਾ ਅੱਜੇ ਨਾ ਵੱਲ ਹੋ ਜਾਵੇ
ਅੱਜ
ਉਹ ਮੈਂ ਤਾਂ ਕਿਹਾ ਲਾ ਬੰਨ ਤਾ।
ਕਿਤੇ।
ਅੱਜ ਤਾਂ ਸ਼ੁਰੂ ਆ।
ਨਹੀਂ, ਮਤਲਬ ਅੱਜ ਨਹੀਂ, ਮਤਲਬ ਕੱਲ ਨੂੰ ਰੱਖ ਲਓ ਜਾਂ ਕੋਈ ਦਿਨ ਰੱਖ ਲਓ ਵੀ ਇਹ ਦਿਨ ਆਪਾਂ ਨੇ ਬਈ ਬਸ ਇਹ ਦੋ ਕੁ ਵਾਰ ਚਾਹ ਪੀਣੀ ਹੈ, ਠੀਕ ਹੈ ਨਾ?
ਨਹੀਂ ਨਹੀਂ, ਅੱਜ ਨਹੀਂ। ਹਾਂ, ਹੂੰ ਚਾਹ ਵੀ ਨਹੀਂ ਪੀਣੀ ਨਾ, ਨਾ ਦੁੱਧ ਪੀ ਲਓ, ਸਿੰਪਲ ਦੁੱਧ ਪੀ ਲਓ, ਪੱਤੇ ਨਾ ਪਾਓ, ਮਿੱਠਾ ਨਾ ਪਾਓ।
ਉਹਨਾਂ ਨੇ ਉਹ ਖੜ, ਅੱਛਾ ਚੱਲ ਠੀਕ ਆ। ਹਾਂ, ਸੁਣ ਲੈ ਸੁਣ ਸੁਣ ਸੁਣ, ਗੱਲ ਸਹੀ ਹੈ ਬੱਕੀ ਦੀ ਵੀ ਦੁੱਧ ਪੀ ਲਿਆ ਤੇ ਭਾਈ ਇੱਕ ਇੱਕ ਜਣੇ ਨੂੰ ਇੱਕ ਕੇਲਾ ਮਿਲੂਗਾ, ਇੱਕ ਮਿਲੂਗਾ ਸੇਬ, ਇੱਕ ਸੰਤਰਾ, ਚਾਰ ਆਈਟਮਾਂ ਰੱਖ ਲੈਂਦੇ ਵੀ ਕੋਈ ਵੀ
ਲੱਖ ਰੁਪਏ ਦੀ ਗੱਲ ਹੈ। ਹਾਂ, ਵਰਤ ਤੁਸੀਂ ਸਮਝ ਲਓ ਵੀ ਵਰਤ ਰੱਖਿਆ ਹੋਇਆ, ਰੱਖਦੀਆਂ ਤਾਂ ਹੈ ਨਹੀਂ ਤੁਸੀਂ ਇੱਕ ਲੇਖੇ ਦਾ ਵੀ, ਬੀਬੀਆਂ ਭੈਣਾਂ ਬਹੁਤ ਰੱਖਦੀਆਂ ਵੀ ਹੈਗੀਆਂ।
ਬਸ। ਹਾਂ,
ਉਹ ਸੋਚ ਲਓ ਵੀ ਅਸੀਂ ਵਰਤੇ ਰੱਖਿਆ ਵੀ ਅੱਜ ਅਸੀਂ ਅੰਨ ਨਹੀਂ ਛਕਣਾ ਹੈਗਾ।
ਮੈਂ ਹੁਣ ਆਪਣਾ ਇਹ ਸੋਚ ਲਓ ਵੀ ਉਹ ਸੇਬ ਨੂੰ ਤੁਸੀਂ ਭਾਵੇਂ ਇੱਕੋ ਟਾਈਮ ਖਤਮ ਕਰ ਦਿਓ,
ਚਾਹੇ ਥੋੜਾ ਥੋੜਾ ਕਰਕੇ ਖਾ ਲਓ।
ਸ਼ਾਮ ਤੱਕ ਖਾ ਲਿਓ।
ਬਸ।
ਠੀਕ ਹੈ, ਰੱਖ ਲਈਏ ਦਿਨ ਕਰ ਦਈਏ ਤੈਅ।
ਅਸੀਂ ਰੱਖ ਲੈਣਾ, ਤੁਹਾਤੇ ਹੀ ਰੱਖ ਹੋਣਾ।
ਅਸੀਂ ਤਾਂ ਲੈਣਾ ਰੱਖ।
24 ਘੰਟੇ ਜਾਂਦੇ ਆ ਫਰਿੱਜ ਕੋਲ, ਖਾ ਕੇ ਆ ਜਾਂਦੇ ਆ।
ਵਿੱਕੀ ਦਾ ਤਾਂ ਆਇਆ ਉਤਾਂ ਰਹਿੰਦਾ।
ਲੈ ਲਓ।
ਤੁਸੀਂ ਵੀ ਜਦ ਬਾਹਰ ਆ ਤਾਂ ਟਿਕਦਾ ਮੂੰਹ, ਨਹੀਂ ਨੀ ਘਰ ਨਹੀਂ ਟਿਕਦਾ।
ਹਾਂ, ਬਾਹਰ ਵੀ ਆਪਾਂ ਵੀ ਜਿਹੜੇ ਮਗਰ ਜਾਂਦੇ ਆ।
ਉਹ ਬੇਲਾ ਸ਼ੈਤਾਨ ਕਹਿੰਦਾ, ਵਿਹਲਾ ਦਿਮਾਗ ਸ਼ੈਤਾਨ ਦਾ ਘਰ।
ਬਸ ਤੇਰਾ
ਉਹ ਗੱਲ ਨਹੀਂ।
ਜੇ ਹਫ਼ਤੇ 'ਚ ਨੂੰ ਇੱਕ ਦਿਨ ਦਾ ਸੈੱਟ ਹੋ ਗਿਆ ਆਪਣਾ, ਮੰਨ ਲਓ ਮੇਰੀ ਗੱਲ,
ਆ ਦੇਖਿਆ।
ਹਾਂ,
ਜੇ ਇੱਕ ਦਿਨ ਦਾ ਸੈੱਟ ਹੋ ਗਿਆ, ਆਪਾਂ ਨਹੀਂ ਆਦਤ ਬਣ ਗਈ 2-3 ਮਹੀਨਿਆਂ 'ਚ, ਫਿਰ
ਬਸ।
ਹੂੰ
ਆਪਾਂ 2 ਦਿਨ ਕਰ ਲੈਣੇ ਆ ਵੀ ਕੋਈ ਹੁੰਦਾ ਤਾਂ ਹੈ ਨਹੀਂ, ਕੁਝ ਬੜੀ ਗੱਲ ਤਾਂ ਹੈ ਨਹੀਂ ਕੋਈ ਗੱਲ, ਹਨਾ।
ਹਾਂ,
ਫਿਰ ਆਪਾਂ ਕਰ ਲਾਂਗੇ ਵੀ ਮੰਗਲਵਾਰ ਤੇ ਭਾਈ ਵੀਰਵਾਰ ਰੱਖ ਲਿਆ ਜੀ, ਹੈਂ।
ਹੂੰ,
ਫਿਰ ਐਂ ਕਰਿਆ ਕਰੂੰਗੇ, ਚਲੋ ਜੇ 2 ਦਿਨ ਤੁਸੀਂ ਭੁੱਖੇ ਰਿਹਾ ਕਰੋਗੇ, ਮੰਨ ਲਓ ਅੰਨ ਛੱਡ ਕੇ, ਐਤਵਾਰ ਨੂੰ ਤੁਹਾਨੂੰ ਬਾਹਰ ਵੀ ਰੋਟੀ ਖਿਲਾ ਲਿਆ ਕਰੂੰਗਾ, ਇਹ ਵੀ ਠੀਕ ਆ।
ਹਾਂ
ਚਲੋ
ਲੈ, ਉਹ ਕਹਿ ਛੱਡੇ ਦਾ ਕਿਆ ਫਾਇਦਾ ਹੋਇਆ, ਬਾਹਰ ਤਾਂ ਫੇਰ ਖਾਇਆ ਆ।
ਇਹ ਰੋਟੀ ਖਾਣ ਦੀ ਗੱਲ ਕਰੀਏ ਨਾ ਕਿ ਇੱਥੇ ਦਾਲ ਗਲ ਵੀ ਰੋਟੀ ਮਿਲਦੀ ਹੈ ਕਿਤੇ,
ਹਾਂ
ਹੂੰ।
ਹਾਂ।
ਹੈਂ, ਇਹੋ ਜਿਹੀ ਗੱਲ ਨਹੀਂ। ਜੇ ਹੁਣ ਅਸੀਂ ਤੰਦੂਰੀ ਵਾਲੀ ਸਾਈਡ ਨੂੰ ਤੁਰੂਗੇ ਜਾਂ ਮਸਾਲਿਆਂ ਵਾਲੀ ਸਾਈਡ ਨੂੰ ਤੁਰੂਗੇ,
ਕਈ ਮੈਂ ਦੇਖ,
ਫੇਰ ਤਾਂ ਖਰਾਬ।
ਬਾਹਰ ਰੋਟੀ ਖਾਣ ਦੀ, ਰੋਟੀ ਬਣਾ ਕੇ ਆਪਾਂ ਉੱਥੇ ਜਾ ਕੇ ਖੇਤਾਂ 'ਚ ਖਾਇਆ ਕਰੂੰਗੇ, ਤਾਂ ਵੀ ਕਿ ਬਾਹਰ ਖਾਣ ਦੀ ਘਰ ਤੇ ਬਾਹਰ ਦੀ ਗੱਲ ਆ
ਜ਼ਰੂਰੀ ਥੋੜਾ ਵੀ ਢਾਬੇ ਪਰੇ ਜਾਣਾ ਜਾਂ ਕਿਸੇ ਰੈਸਟੋਰੈਂਟ 'ਚ ਜਾਣਾ।
ਵੀ ਢਾਬੇ ਪਰੇ ਜਾਣਾ ਨਹੀਂ। ਐਂ ਕਰਿਆ ਕਰਾਂਗੇ, ਸੁਣੋ, ਇੱਕ ਐਤਵਾਰ ਨੂੰ ਆਪਾਂ ਮਾਣੇ ਮਾਜਰੇ ਚਲੇ ਜਾਇਆ ਕਰ, ਰੋਟੀਆਂ ਪਕਾ ਲੈ ਜਾਣੀਆਂ ਔਰ ਤੇ ਆਪਾਂ ਨੇ ਬੀਬੀ ਕੋਲ ਬੈਠਾਂਗੇ ਆਪਣਾ ਜਾ ਕੇ, ਉੱਥੇ ਜਾ ਕੇ
ਹਾਂ ਹਾਂ
ਇਹ ਹਾਲ ਹੈ, ਸੁਣ ਲਓ ਜੀ।
ਖਾਵਾਂਗੇ।
ਹਾਂ
ਆਜ ਤੇਰੀ ਉਹ ਆ ਗਈ ਗੱਲ ਯਾਦ ਕੋਈ।
ਹਾਂ ਹਾਂ।
ਮੈਂ ਕਿਹਾ ਰਾਤ, ਸੁਣ ਮੇਰੀ ਗੱਲ, ਆ ਟੋਪੀ ਉੱਪਰ ਚੱਕ।
ਹਾਂ
ਇਹਨੂੰ ਤਾਰੇ ਦਿਓ ਜੀ।
ਮੈਂ
ਮੈਂ
ਹਾਂ
ਕਿਹਾ ਤੇਰੇ ਵੀਰ ਜੀ ਨੂੰ ਰਾਤ ਐਲਸੀਡੀ ਕੋ ਖੜੇ, ਮੈਂ ਕਿਹਾ ਵੀ ਮੇਰਾ ਆਈ ਹੌਲ ਉੱਠੇ ਅੰਦਰ ਤੇ, ਮੈਂ ਕਿਹਾ ਵੀ ਮੇਰੇ ਤਾਂ ਬਹੁਤ ਹੌਲ ਉੱਠਦਾ ਵੀ ਮੈਂ ਆਪਣੀ ਮੰਮੀ ਨੂੰ ਕਿੰਨੇ ਦਿਨ ਹੋ ਗਏ ਮਿਲੀ ਨੂੰ, ਵੀ ਮੈਂ ਮਿਲਣ ਜਾਣਾ ਆ।
ਹਾਂ
ਮੈਨੂੰ ਮੂਹਰੇ ਤੇ ਪਤਾ ਕਿਆ ਜਵਾਬ ਦਿੱਤਾ? ਮੈਂ ਤਾਂ ਮਿਲਿਆ ਆ, ਰਹਿਣ ਦੇ ਹੁਣ। ਮੈਂ ਕਿਹਾ ਵੀ ਤੁਸੀਂ ਲੱਖ ਮਿਲਿਆ ਉਹ, ਜਿਹੜਾ ਮੈਂ ਮਿਲਣਾ ਉਹਦੀ ਤਾਂ ਗੱਲ ਕੁਝ ਹੋਰ ਆ।
ਹਾਂ, ਗੱਲ
ਆਪ ਮੂਹਰੇ ਤੇ ਜਵਾਬ ਦੇਤਾ, ਮੈਂ ਮਿਲਿਆ ਆ।
ਸੁਣੋ ਜੀ ਮੇਰੀ ਗੱਲ, ਆ ਜਾਓ ਹੁਣ ਇੱਧਰ ਆ ਜਾਂਦੇ ਜੀ ਗੱਲ ਬਿਨ ਨਾ ਗਏ
ਹੁਣ ਇਹਨੇ ਕਹਿਣਾ ਫੋਨ ਵੀਡੀਓ
ਵੀਡੀਓ ਕਾਲ।
ਇਹ ਖੜ ਜਾ।
ਕਾਲ ਤਾਂ ਜੱਫੀ ਕਿੱਕਣਾ ਪਾਈਏ।
ਹਾਂ ਫੇ ਇਹ ਮੇਰੀ ਗੱਲ ਸੁਣ, ਇੱਧਰ ਇੱਧਰ ਗੱਲ ਸੁਣੋ ਪਹਿਲਾਂ ਜੀ। ਰੋਜ਼ ਡੇਲੀ ਇਹਨਾਂ ਦੀ ਵੀਡੀਓ ਕਾਨਫਰੰਸ ਕਾਲ ਹੁੰਦੀ ਆ, ਭਰਜਾਈ, ਇਹਦੀ ਭੈਣ, ਇਹਦੀ ਮਾਂ, ਇਹ ਜੈਸਮੀਨ ਵੀ ਵਿੱਚ ਰਲ ਜਾਂਦੀ ਕਈ ਵਾਰ ਕੋਈ ਐਂ ਕਰਕੇ ਐਨ ਇਹਨਾਂ ਦੀ ਨਾ ਮੀਟਿੰਗ ਹੁੰਦੀ ਐ ਸਪੈਸ਼ਲ ਅੱਧੇ ਘੰਟੇ ਵਾਲੀ, ਐਨ ਆਲ ਓਵਰ ਇਹਨਾਂ ਨੂੰ ਪਤਾ ਲੱਗਦਾ ਕੌਣ ਬਿਮਾਰ ਹੈ, ਕਿਹਦੇ ਫੁਣਸੀ ਨਿਕਲ ਗਈ, ਕਿਹਦੇ
ਮੈਂ ਕਹਿੰਦੀ ਚਾਰ ਵਾਰ ਹੁੰਦੀ ਚਾਹੇ।
ਹਾਂ ਹਾਂ।
ਫੋੜਾ ਹੋ ਗਿਆ, ਕਿਹਨੇ ਕਿੱਥੇ ਨੂੰ ਜਾਣਾ, ਕਿੱਧਰ ਆਉਣਾ, ਕਿੱਧਰ ਜਾਣਾ।
ਕਿਆ ਬਣਾਇਆ, ਤੜਕੇ ਚ ਨੂਨ ਪਾਇਆ ਕਿ ਨਹੀਂ?
ਟਰਾਂਸਪਲੇਟ ਸਾਰਾ ਦਿਮਾਗ ਦਾ ਟਰਾਂਸਪਲੇਟ ਇੱਧਰ ਤੇ ਘੁੰਮ ਕੇ ਆਏ ਆ, ਘੁੰਮ ਕੇ ਐਨ ਇੱਕ ਦਿਮਾਗ ਹੋਇਆ ਵਾ ਉਹਨਾਂ ਦਾ, ਇੱਕ ਦਿਮਾਗ। ਤੇ ਉਹ ਤੋਂ ਬਾਅਦ ਮੈਂ ਇਹਨਾਂ ਦੇ ਵਿੱਚ ਹੈ ਨਹੀਂ, ਫਿਰ ਮੈਂ ਜਦ ਇੱਧਰ ਚਮਕੌਰ ਨੂੰ ਜਾਂਦਾ, ਆਪਾਂ ਮਾਤਾ ਦੇ ਪੈਰੀਂ ਹੱਥ ਲਾਈਦਾ, ਮਾਤਾ ਦਾ ਹਾਲ ਚਾਲ ਪੁੱਛੀਦਾ, ਮੁੜ ਆਈਦਾ।
ਹਾਂ
ਮੈਂ ਤਾਂ ਪਤਾ ਨਹੀਂ ਸਾਲ ਚ ਨੂੰ ਮੰਨ ਲਓ 365 ਦਿਨ ਹੁੰਦੇ, 365 ਦਿਨਾਂ ਚੋਂ 200 ਦਿਨ ਤਾਂ ਮੇਰਾ ਉਹਦੇ ਕੋਲ ਹੁੰਦਾ ਹੀ ਹੁੰਦਾ।
ਹਾਂ
ਜਦ ਵੀ ਜਾਣਾ ਮੈਂ 200 ਵਾਰ ਉਹਨੂੰ ਮਿਲ ਕੇ ਆਉਣਾ।
ਹਾਂ
ਜਿੱਦਣ ਇਹਨੂੰ ਕਹਿੰਦਾ ਵੀ ਚੱਲ ਚੱਲੀਏ, ਉਹ ਮੈਨੂੰ ਬਿਠਾ ਨਹੀਂ, ਉਹ ਐ ਹੋ ਗਿਆ
ਉਦਣ ਜਾਣਾ ਨੀ।
ਬਸ ਕਰਿਆ ਰੇ, ਇੱਕ ਅੱਧੀ ਵਾਰ ਇੱਕਣਾ ਹੋ ਲਿਆ, ਉਹਨੇ ਛੱਤੀ ਸਾਰੀ ਉਮਰ ਗਾਈ ਜਾਣਾ ਉਹ ਕੰਮ ਆ।
ਮੇਰੀ। ਹਾਏ ਰੱਬਾ, ਇਹ ਲੈ ਇੱਕ ਅੱਧੀ ਵਾਰ ਹੋ ਗਿਆ ਕਹਿੰਦੀ।
ਹਾਂ।
ਅੱਛਾ ਮੇਰੀ ਗੱਲ ਸੁਣੋ,
ਕਿਆ ਕਰ ਸਕਦੇ।
ਬੰਦੇ ਨੇ ਕਈ ਵਾਰ ਆਪਣਾ ਦੇਖਣਾ ਹੁੰਦਾ ਲੋਟ।
ਮੈਂ ਇੱਕ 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 ਚਲੋ ਇਹਨੇ ਇੱਕ ਅੱਧੀ ਵਾਰ ਦੀ ਗੱਲ ਕਰੀ ਹੈ, ਥੋੜੇ ਦਿਨਾਂ ਦੇ ਵਿੱਚ ਮੈਂ ਮਾਤਾ ਦੇ ਕੋਲ ਜਾ ਕੇ ਵੀਡੀਓ ਬਣਾ ਕੇ ਲੈ ਕੇ ਆਉਂਗਾ। ਮੈਂ ਮਾਤਾ ਨੂੰ ਪੁੱਛੂੰਗਾ ਵੀ ਮਾਤਾ, ਵੀ ਜਦੋਂ ਮੈਂ ਸੁਖਵੀਰ ਨੂੰ ਇੱਥੇ ਨੂੰ ਆਉਣ ਨੂੰ ਕਹਿੰਦਾ ਹੁੰਦਾ ਵੀ ਮੈਂ ਤੁਹਾਨੂੰ ਕਿੰਨੀ ਕੁ ਵਾਰ ਦੱਸਿਆ ਵੀ ਉਹ ਮਨਾ ਕਰਦੀ ਆਉਣ ਤੇ,
ਹਾਂ,
ਕੋਈ ਨਾ, ਹਾਂ ਵੀ ਹੱਥ 'ਚ ਮੇਰੇ।
ਠੀਕ ਹੈ ਨਾ? ਹੈਂ,
ਆ ਵੀ ਹੱਥ ਚ ਕਹਿੰਦੇ ਮੇਰੇ ਵੀ ਮੈਂ ਕਹਿ ਵੀ ਤਾਂ ਵੀ ਜਦੋਂ ਵੀਡੀਓ ਬਣਾਊਗਾ ਵੀ ਉਧਰ ਤੂੰ ਜਵਾਬ ਦੇ ਦੀ।
ਇਹ ਵੀ ਹੱਥ 'ਚ ਆ, ਤੂੰ ਮੰਮੀ ਨੂੰ ਪਹਿਲਾਂ ਹੀ ਕਹਿ ਦੇਣਾ ਹੈ। ਇਹ ਤਾਂ ਫਿਰ ਤੇ ਦੇਖ ਲੈ, ਦੇਖ ਲੈ ਹੈ ਉਧਰ ਜਵਾਬ ਆ ਦਈਦਾ ਆ। ਦੇਖ ਲਓ ਹੁਣ ਗੱਲਾਂ ਤੁਹਾਡੀਆਂ, ਹੁਣ ਦੱਸ ਮੈਂ ਅਸੀਂ ਕਿਆ ਕਰੀਏ
ਨਹੀਂ, ਬੀਬੀ ਸੱਚਾਈ ਬੋਲਦੀ ਆ, ਬੀਬੀ ਨੀ ਗੱਲਾਂ ਚ ਆਉਂਦੀ।
ਹੈ?
ਹਾਂ
ਹਾਂ ਹਾਂ, ਬੀਬੀ ਗੱਲਾਂ 'ਚ ਨਾ ਆਪਣੀ ਧੀ ਦੇ ਤਾਂ ਹੈ, ਆਪਣੇ ਤਾਂ ਆਪਣੇ ਹੀ ਹੁੰਦੇ ਆ, ਫਿਰ ਜਵਾਈ ਤਾਂ ਕਾਲੇ ਨਾਗ ਵੀ ਹੁੰਦੇ ਆ।
ਹੂੰ
ਉਹਨੇ ਕਹਿਣਾ ਵੀ ਇਹਨੂੰ ਥੋੜਾ ਸਿਰ ਚੜਾਉਣਾ ਹੈ, ਧੀ ਤਾਂ ਫਿਰ ਧੀਏ ਆ।
ਹਾਂ
ਉਹ ਗੱਲ ਨਹੀਂ ਹੈਗੀ, ਉਹ ਤੁਹਾਡੇ ਮਨ 'ਚ ਹੋਣੀਆਂ ਇਹ ਜਿਹੀਆਂ ਗੱਲਾਂ।
ਹਾਂ, ਫਿਰ ਤੂੰ ਕਾਹਤੇ ਕਹਿੰਦੀ ਵੀ ਤੇਰੀ ਗੱਲ ਮੰਨ ਜੂ, ਸੱਚ ਨਹੀਂ ਬੋਲੂਗੀ ਉਹ?
ਹਾਂ, ਉਹ ਮੈਨੂੰ ਉਲਟਾ ਜੋ ਬੋਲ ਦਿੰਦੀ ਆ ਜਦੇ।
ਨਹੀਂ, ਸੱਚ ਨਹੀਂ ਬੋਲਦੀ ਹੈਗੀ ਫਿਰ।
ਮੈਨੂੰ ਬੋਲ ਦਿੰਦੀ ਆ ਉਲਟਾ ਵੀ ਨਹੀਂ ਆਏ ਨਹੀਂ ਆਏ ਨਹੀਂ।
ਨਹੀਂ, ਮੈਂ ਮੰਨ ਦੇਖ, ਆਪਣੇ ਧੀ ਪੁੱਤ ਨੂੰ ਝਿੜਕਣਾ ਠੀਕ ਹੁੰਦਾ, ਮੈਨੂੰ ਝਿੜਕਣ ਲੱਗਿਆ ਉਹਨੇ 20 ਵਾਰ ਸੋਚਣਾ, ਭਾਵੇਂ ਮੇਰੀ ਗਲਤੀ ਵੀ ਹੋਵੇ।
ਹਾਂ, ਗਲਤੀ ਹੋਵੇ
ਇਹ ਐਕਣ ਹੀ ਹੁੰਦਾ ਹਨਾ।
ਹਾਂ
ਚਾਹੇ ਹੁਣ ਮੰਨ ਲਾ ਵੀ ਆਪਣਾ ਪ੍ਰਾਹੁਣਾ ਇੱਥੇ ਫੂਲ ਵਾਲਾ
ਹੈ।
ਹੂੰ
ਮੁੰਡਾ, ਚਾਹੇ ਇਹ ਗਲਤੀ ਕਰੀ ਜਾਵੇ, ਮੈਂ 20 ਵਾਰ ਸੋਚ ਕੇ ਝਿੜਕੂੰਗਾ ਉਹਨੂੰ।
ਹੂੰ
ਆਪਣੀ ਜੈਸਮੀਨ ਜਾਂ ਮਰਜ਼ੀ ਝਿੜਕ ਲਓ।
ਹਾਂ, ਜੈਸਮੀਨ ਨੂੰ ਜਦ ਮਰਜ਼ੀ ਝਿੜਕ ਲਾ
ਹਾਂ
ਹੂੰ
ਉਹਨੂੰ ਆਪਾਂ, ਚਾਹੇ ਉਹਦਾ ਕਸੂਰ ਵੀ ਨਹੀਂ ਹੈਗਾ
ਹੂੰ
ਹੂੰ
ਤਾਂ ਵੀ ਆਪਾਂ ਉਹਨੂੰ ਕਹਿ ਦੂੰਗੇ ਵੀ ਤੇਰਾ ਕਸੂਰ ਵੀ ਨਹੀਂ ਹੈਗਾ, ਤੈਨੂੰ ਫਿਰ ਵੀ ਝਿੜਕਣਾ ਸੀ।
ਹੂੰ
ਹੂੰ।
ਉਹ ਕੋਈ ਗੱਲਾਂ ਹੁੰਦੀਆਂ ਪਰਿਵਾਰਕ ਇਹੋ ਜਿਹੀਆਂ ਬਹੁਤ ਸਾਰੀਆਂ, ਜਿਨ੍ਹਾਂ ਨੂੰ ਆਪਾਂ ਨੇ ਉਹ ਕਰਨਾ ਹੁੰਦਾ ਵੀ ਕੋਈ ਠੰਡੇ ਰਹਿ ਕੇ, ਚੁੱਪ ਰਹਿ ਕੇ ਸਮਝਾਉਣੇ ਹੁੰਦੇ ਗੱਲਾਂ, ਸਾਰੀਆਂ ਗੱਲਾਂ ਹੁੰਦੀਆਂ ਏ ਸਾਰੇ ਪਰਿਵਾਰਾਂ 'ਚ।
ਹੂੰ। ਐ ਨਹੀਂ, ਮੇਰੇ ਇੱਕ ਵਾਰ ਗੱਲ ਯਾਦ ਆ ਗਈ। ਮੈਂ ਕਹਿਣ ਲੱਗ ਗਈ, ਪਤਾ ਨਹੀਂ ਕਹਿ ਨੇਤਾ ਜਾਉਣ ਨਹੀਂ ਆਇਆ, ਫਲਾਣਾ ਨਹੀਂ ਆਇਆ, ਨਾਲੇ ਮੇਰੀ ਮੰਮੀ ਲੱਗ ਗਈ। ਭੋਲੀ ਨੇ ਫੋਨ ਕਰਕੇ ਕਹਿੰਦੀ, ਬੀਬੀ ਇਹਨਾਂ ਦੀ ਗੱਲਾਂ 'ਚ ਨਾ ਜੀ, ਕਹਿੰਦੀ ਤੈਂ ਨੀ ਕੁਛ ਵੀ ਬੋਲਣਾ, ਕਹਿੰਦੀ ਇਹ ਤਾਂ ਇੱਕੋ ਜਿਹੇ, ਤੂੰ ਬੁਰੀ ਪੈ ਜੂਗੀ।
ਗੱਲ
ਫਿਰ ਮੀਆਂ ਬੀਬੀ ਦੀ ਲੜਾਈ ਕਿਆ?
ਤੇ ਮੀਆਂ ਬੀਬੀ ਚ ਲੜਾਈ ਕਾਹਦੀ ਹੁੰਦੀ ਆ?
ਹਾਂ, ਵੀ ਤੂੰ ਬੁਰੀ ਪੈ ਜੂਗੀ। ਮੇਰੇ ਕਈ ਵਾਰ ਦਿਮਾਗ 'ਚ ਗੱਲ ਆ ਜਾਂਦੀ ਹੈ, ਉਹਨੇ ਹਾਸੀ ਹਾਸੀ 'ਚ ਇਹ ਗੱਲ ਕਹੀ ਵੀ ਕਈ ਵਾਰ ਮਾਵਾਂ ਭਾਵੁਕ ਵੀ ਹੋ ਜਾਂਦੀਆਂ।
ਹੂੰ।
ਮੇਰੇ ਸਾਹਮਣੇ ਦੇਖੋ, ਮੇਰਾ ਕੇਬਲ ਦਾ ਬਿਜ਼ਨਸ ਸੀਗਾ ਚਾਰ ਪਿੰਡਾਂ ਦੇ ਵਿੱਚ ਹਨਾ, ਪੰਜ ਪੰਜ ਪਿੰਡਾਂ ਦੇ ਵਿੱਚ ਸੀਗਾ। ਮੇਰੇ ਸਾਹਮਣੇ ਆਏ ਮਾਲਕ ਦੀ ਨੇ ਬਾਲ ਫੜੇ ਹੋਏ, ਥੋੜਾ ਥੜਾ ਇੱਧਰ ਨੂੰ ਘੜੀਸਾ ਪਵੇ, ਇੱਧਰ ਨੂੰ ਘੜੀਸਾ ਪਵੇ,
ਇੱਧਰ ਤੇ ਵੇਲਣਾ ਚੱਲੇ, ਉੱਧਰ ਤੇ ਵੇਲਣਾ ਚੱਲੇ।
ਹੈਂ, ਉਹ ਘੜੀਸਾ ਪੈਂਦਾ ਪੈਂਦਾ ਵੀ ਤਾਂ ਵੀ ਮੈਂ ਖੜ ਕੇ ਦੇਖਦਾ ਤਾਂ ਉਹਨਾਂ ਨੂੰ।
ਤੇ ਉਹਦੇ ਤਾਂ ਵੱਜੂਗਾ ਹੀ ਭਲਾ।
ਮੈਂ ਹੁਣ ਕਿਆ ਕਰਾਂ? ਉਹ ਮਾਂ ਰਹਿਣ ਤੋਂ ਕੀ ਲੜੀ ਜਾਂਦੇ ਆਪਸ ਵਿੱਚ। ਨਾ ਭਾਜੀ ਤੂੰ ਪਿੱਛੇ ਹਟ ਜਾ, ਅੱਜ ਇਹਦੀ ਦਾਰੂ ਜੀ ਤਾਰੇ ਦੇਵਾਂ। ਉਹ ਕਹਿੰਦਾ ਮੈਂ ਤਾਂ ਪੀਊਂਗਾ ਹੀ ਪੀਊਂਗਾ।
ਹਾਂ
ਭਾਈ ਖਾਸਾ ਰੌਲਾ ਚੱਲਣਾ। ਮੈਂ ਉਹ ਤੋਂ ਪਹਿਲਾਂ ਮੇਰੇ ਕੋਲ ਇੱਕ ਵਾਰ ਬੀਤ ਲਈ ਤੀ,
ਹਾਂ
ਉਹ ਤੇ ਬਾਅਦ ਵਿੱਚ ਮੈਨੂੰ ਬੁਲਾਉਣ ਤੇ ਹੀ ਹਟ ਗਏ ਦੋਹੇ ਟੱਬਰ। ਬਾਅਦ ਚ ਕਹਿੰਦਾ ਵੀ ਗੱਲ ਸੁਣ, ਲੜਾਈ ਤਾਂ ਆਪਣੀ ਦੋਨਾਂ ਦੀ ਦੀ ਮਾਲਕ ਦੀ ਮੈਂ ਗੱਲ ਕਹਿੰਦੇ ਉਹਨੇ ਮੈਨੂੰ ਧੱਕਾ ਮਾਰ ਕੇ ਜਦ ਪਿੱਛੇ ਗੇਰਿਆ, ਸਾਰੇ ਜਣੇ ਕਹਿੰਦੇ ਵੀ ਨੇਤਰ ਕੌਣ ਤਾਂ ਧੱਕਾ ਮਾਰ ਕੇ ਗੇਰਨੇ ਵਾਲਾ, ਮੈਂ ਤਾਂ ਛਡਾਏ ਤੇ ਆਪਣੇ ਆਪ 'ਚ। ਮਾਂ ਤੁਸੀਂ ਬੁਲਾਉਂਦੇ ਕਾਤੇ ਨਹੀਂ ਮੈਨੂੰ?
ਹਾਂ
ਕੇਬਲ ਲੱਗੀ ਵੀ ਦੀ। ਕਹਿੰਦੇ ਬਈ ਐਂ ਕਰਕੇ ਐਂ ਗੱਲ ਆ ਵੀ ਤਾਂ ਉੱਥੇ ਆ ਕੇ ਇੰਟਰਫੇਅਰ ਕਰਿਆ, ਬੇਇੱਜ਼ਤੀ ਹੋ ਗਈ ਮੇਰੇ ਘਰ ਵਾਲੇ ਦੀ। ਮਹਾ ਉਹ ਤਾਂ ਤੇਰੇ ਥੱਪੜ ਲੱਗਿਆ ਪਤਾ ਮਾਰਨ, ਜੇ ਮੈਂ ਧੱਕਾ ਮਾਰ ਕੇ ਪਿੱਛੇ ਗਿਆ ਤਾਂ ਤੈਨੂੰ ਬਚਾਇਆ ਨਹੀਂ। ਕਹਿੰਦੀ ਉਹ ਤਾਂ ਸਾਡੀ 20 ਵਾਰ ਲੜਾਈ ਹੁੰਦੀ ਹੈ। ਕਹਿੰਦੀ ਲੈ ਦੱਸ ਕਰ ਲੋ ਕੀ ਨੂੰ ਭਾਂਡਾ।
ਹਾਂ
ਮਹਾ ਹੁਣ ਮੇਰੇ ਬਾਅਦ ਤੇ ਭਾਈ ਉਹ ਬਾਲ ਪਟਾਈ ਵਾਲਾ ਨੂੰ ਮੈਂ ਦੇਖੀ ਖੜੇ ਨਾਲੇ ਹੱਸੀ ਗਿਆ। ਮਾਂ ਦੇਖੀ ਨੇ ਕੱਲ ਨੂੰ ਦੋਨਾਂ ਨੇ ਉੱਥੇ ਚੁੱਲ੍ਹੇ 'ਤੇ ਬੈਠੇ ਰੋਟੀ ਖਾਂਦੇ ਹੋਣਗੇ। ਉਹ ਤੂੰ ਉਹਦਾ ਸੱਚੀ ਚੁੱਲ੍ਹੇ 'ਤੇ ਰੋਟੀ ਖਾਂਦੇ ਹੋਣਗੇ।
ਹੂੰ।
ਦਸ ਬੰਦਾ ਹੁਣ ਕਿਹਨੂੰ ਬਚਾ ਲੇ, ਕਿਹਨੂੰ ਕਿਆ ਕਰੇ। ਮਾਲਕ ਟੀਮ ਦੀ ਲੜਾਈ ਤਾਂ ਕੋਈ ਲੜਾਈ ਨਹੀਂ ਹੈਗੀ।
ਸਹੀ ਗੱਲ।
ਹਾਂ, ਇਹ ਤਾਂ ਥੋੜੇ ਜਿਹੇ ਪਤਾ ਕਿਆ ਗੱਲ ਹੈ, ਇਹ ਲੜਾਈਆਂ ਹੁੰਦੀਆਂ ਆਈਆਂ, ਹੁੰਦੀਆਂ ਰਹਿਣੀਆਂ। ਇਸ ਵਾਰ ਥੋੜੀ ਜਿਹੀ ਗੱਲਬਾਤ ਇੱਥੇ ਖੜ ਗਈ ਆ ਕਿ ਵੀ ਫੋਨਾਂ ਕਰਕੇ ਫੱਟ ਦੇ ਮੰਮੀ ਮੈਨੂੰ ਮਾਰਤਾ, ਉਧਰ ਜਦੇ ਮੋਟਰਸਾਈਕਲ ਚੱਕ ਕੇ ਤੂੰ ਸਾਡੀ ਧੀ ਨੂੰ ਐਂ ਕਦੇ ਕਰਤਾ, ਜਾਂ ਦੋ ਚਾਰ ਗਾਲਾਂ ਜਿਹੀਆਂ ਕੱਢੀਆਂ, ਉਹ ਜੇ ਮੂਹਰੇ ਤੇ ਜਵਾਈ ਵੀ ਬੋਲ ਪਿਆ, ਚੱਲ ਕੁੜੀਏ ਬੈਠ ਮੋਟਰਸਾਈਕਲ ਦੇ ਪਿੱਛੇ ਚੱਲੀਏ ਘਰ ਨੂੰ, ਬਾ ਇੰਨੇ 'ਚ ਕੰਮ ਗੱਲ ਵੱਧ ਜਾਂਦੀ ਹੈ।
ਹੂੰ।
ਖੂਨ ਤੱਤੇ ਆ ਹੁਣ ਸਾਰਾ ਕੁ
ਹਾਂ, ਉਹ
ਗਰਮ।
ਖਾਣ ਪੀਣ ਸਹੀ ਨਹੀਂ ਹੈਗਾ ਸਾਡਾ।
ਪਹਿਲਾਂ ਪਹਿਲਾਂ ਹਿਸਾਬ ਕਿਤਾਬ ਹੋਰ ਹੁੰਦਾ ਤਾ, ਹੈਂ, ਜਦ ਨੂੰ ਚਿੱਠੀ ਘਰਾਂ ਪਹੁੰਚਦੀ ਸੀ, ਸੁਲ੍ਹਾ ਸਫਾਈ ਹੋਈ ਵੀ ਹੁੰਦੀ ਸੀ, ਤੁਸੀਂ ਕਿਆ ਕਰਨ ਆਏ ਆ, ਹੈਂ ਪੁੱਤ ਤੈਨੂੰ ਪ੍ਰਾਹੁਣਾ ਮਾਰਦਾ, ਓਹੋ ਮੰਮੀ ਉਦਣ ਤਾਂ ਐਂ ਗੱਲ ਹੋ ਗਈ ਸੀ, ਫਲਾਣਾ ਹੋ ਗਿਆ, ਢਿਮਕਾ ਹੋ ਗਿਆ, ਚੱਲ ਮੇਰੇ ਭਾਈ।
ਹਾਂ,
ਗੱਲ ਠੰਡੀ ਪੈ ਜਾਂਦੀ।
ਜਦ ਗੱਲ ਠੰਡੀ ਪੈ ਘੰਟੇ ਦੋ 'ਚ ਠੰਡੀ ਪੈ ਜਾਂਦੀ ਹੈ ਗੱਲ, ਕੋਈ ਬੜੀ ਗੱਲ ਨਹੀਂ ਇੱਥੇ ਵਿੱਕੀ ਵੀ।
ਹੂੰ।
ਹੁਣ ਗੱਲ ਤੁਸੀਂ ਅਭੀ ਨਾਲ ਠੰਡੀ ਪਾ ਦਿਓ ਇੱਧਰ।
ਆਹ ਤਾਂ ਚੱਲਣੀ ਹੈ ਇਹ ਗੱਲ।
ਇਹ ਤਾਂ ਚੱਲਣੀ
ਇਹ ਤਾਂ ਹੁਣ ਮੈਨੂੰ ਲੱਗਦਾ ਵੀ ਅਗਲੇ ਬਲੌਗ 'ਚ ਪਤਾ ਲੱਗੂਗਾ ਵੀ ਕਿਆ ਬਣਦਾ ਕਿਆ ਨਹੀਂ।
ਨਹੀਂ। ਉਹ ਵੈਸੇ ਮੇਰਾ ਤਾਂ ਆਪਣੀ ਮੰਮੀ ਨੂੰ ਮਿਲਣਾ ਬਣਦਾ ਹੈ, ਹੁਣ ਸਾਰੀਆਂ ਗੱਲਾਂ ਖਤਮ ਕਰੋ।
ਹਾਂ, ਤੂੰ ਉੱਠ ਉੱਠ, ਚੱਲ ਚੱਲੀਏ, ਨਾਲੇ ਮੈਂ ਦਵਾਈ ਲੈ ਕੇ ਆਉਣੀ ਹੈ, ਮੇਰੀ ਤਾਂ ਢੂਹੀ ਦੁਖਦੀ ਹੈ, ਨਾਲੇ ਪਤਾ ਨਹੀਂ ਕਿਆ ਸਰੀਰ ਦੇ ਵਿੱਚ ਚੱਕਰ ਜਿਹਾ ਹੋਇਆ ਵਾ, ਨਾਲੇ ਮੈਂ ਦਵਾਈ ਦਵਾ ਨਾਲੇ ਤੇਰੀ ਮੰਮੀ ਨੂੰ ਬੁਲਾ ਲਿਆਵਾਂ।
ਮੇਰਾ ਜੀ ਕਰਦਾ। ਐਂ ਕਰੋ ਤੁਸੀਂ, ਮੈਂ ਚੱਲਦੀ ਆ ਮੰਮੀ ਕੋਲ ਨੂੰ, ਜਦ ਨੂੰ ਮੈਂ ਆਹ ਕੱਪੜੇ ਧੋ ਦੇਵਾਂ ਜਿਹੜੇ ਥੋੜੇ ਜਿਹੇ ਹੈਗੇ ਆ, ਤੇ ਤੁਸੀਂ ਰੋਟੀ ਰੂਟੀ ਖਾ ਲਓ।
ਚਲੋ ਠੀਕ ਹੈ, ਓਕੇ। ਰੋਟੀ ਬਣਾਉਂਗੇ ਕਾਹਦੀ?
ਦੇਖ ਲੈਂਦੇ ਜੀ ਹੁਣ ਅਗਲੇ ਬਲੌਗ 'ਚ
ਬਸ ਸਿੰਪਲ ਰੋਟੀ ਬਣਾ ਲੈ, ਚੱਕ ਕਰਕੇ ਗੋਭੀ ਦੀ ਸਬਜ਼ੀ ਪਈ ਆ, ਮੇਰੇ ਤੇ ਟਾਈਮ ਲੱਗੂਗਾ, ਮੈਂ ਆਪਣੀ ਮੰਮੀ ਨੂੰ ਮਿਲਣ ਜਾਣਾ।
ਮਿਲਦੇ ਜੀ ਤੁਹਾਨੂੰ, ਮਿਲਦੇ ਆ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਇਹ ਤਾਂ ਕਹਾਣੀ ਕਿਤੇ ਹੋਰ ਤੇ ਹੋਰੇ ਪਹੁੰਚ ਗਈ। ਸਰਦਾਰਨੀ ਜੀ ਚਾਹ ਨਹੀਂ ਪੀਦੀ ਹੁੰਦੀ, ਸਰਦਾਰਨੀ ਜੀ ਚਾਹ ਨਹੀਂ ਪੀਦੀ ਹੁੰਦੀ।
ਹਾਂਜੀ।
ਬੋਲਿਆ ਨਹੀਂ ਜਾਂਦਾ, ਚਾਹ ਪੀ ਕੇ ਬੋਲ।
ਲੈ ਐਨਰਜੀ ਲੈਣ ਦੇ ਮਾੜੀ ਜੀ,
ਐਨਰਜੀ ਡਾਊਨ ਹੋ ਗਈ। ਹੁਣ ਦੇਖਦੇ ਜੀ ਅਗਲੇ ਵਲੌਗ ਦੇ ਵਿੱਚ ਹੀ ਮਿਲਦੇ ਜੀ ਤੁਹਾਨੂੰ ਦੁਬਾਰੇ ਵੀ ਕਿਆ ਬਣਦਾ ਕਿਆ ਨਹੀਂ ਬਣਦਾ ਜੀ।
ਐਨਰਜੀ ਲੈਣ ਦੇ।
ਠੀਕ ਹੈ ਜੀ, ਬਾਏ ਬਾਏ।